ਜਿੰਨੀ ਕੁ ਤੁਸ਼ ਬੁੱਧੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਇਸ ਪਾਵਨ ਦਾਤ, ਪਾਵਨ ਸ਼ਬਦ ਨੂੰ ਖੋਲ੍ਹਣ ਦਾ ਯਤਨ ਕਰੀਏ। ਮਾਝ ਮਹੱਲਾ ਤੀਜਾ। ਸ਼ਬਦ ਮਰੈ ਸੋ ਮੂਆ ਜਾਪੈ, ਕਾਲ ਨਾ ਚਾਪੈ, ਦੁਖ ਨਾ ਸੰਤਾਪੈ। ਜੋਤੀ ਵਿੱਚ ਮਿਲ ਜੋਤ ਸਮਾਣੀ, ਸੁਣ ਮਨ ਸੱਚ ਸਮਾਵਣਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਇਸ ਪਾਵਨ ਸ਼ਬਦ ਦੀ ਆਰੰਭਤਾ ਦੇ ਵਿੱਚ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਸ਼ਬਦ ਮਰੈ ਸੋ ਮੂਆ ਜਾਪੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਹੜਾ ਨੂੰ ਸ਼ਬਦ ਦੇ ਵਿੱਚ ਮਰਨਾ ਆ ਗਿਆ ਨਾ, ਸਤਿਗੁਰੂ ਜੀ ਕਹਿੰਦੇ ਭਾਈ ਅਸਲ ਦੇ ਵਿੱਚ ਉਹ ਸੰਸਾਰਿਕ ਪਦਾਰਥਾਂ ਕੋਲੋਂ ਉਹਨੂੰ ਮਰਿਆ ਹੋਇਆ ਸੀ, ਕਿਉਂਕਿ ਅਜੇ ਤੱਕ ਤੇ ਸਾਧ ਸੰਗਤ ਜੀ ਦੁਨਿਆਵੀ ਪਦਾਰਥਾਂ ਦੀ ਖਿੱਚ ਹੈ। ਦੁਨਿਆਵੀ ਪਦਾਰਥਾਂ ਦੀ ਖਿੱਚ ਹੋਣ ਕਰਕੇ ਸ਼ਬਦ ਦੀ ਸੋਝੀ ਨਹੀਂ ਹੈ। ਪਰ ਜਿਹੜੇ ਸ਼ਬਦ ਦੇ ਵਿੱਚ ਮਰਨਾ ਸਿੱਖ ਲੈਂਦੇ ਨੇ, ਭਾਵ ਜਿਹਨਾਂ ਨੂੰ ਸ਼ਬਦ ਦੀ ਦਾਤ ਮਿਲ ਜਾਂਦੀ ਹੈ, ਜਿਹੜੇ ਸ਼ਬਦ ਦੇ ਵਿੱਚ ਜੀਉਣਾ ਸਿੱਖ ਲੈਂਦੇ ਨੇ, ਸਤਿਗੁਰੂ ਜੀ ਕਹਿੰਦੇ ਫਿਰ ਉਹ ਦੁਨਿਆਵੀ ਭਾਵ ਦੁਨਿਆਵੀ ਪਦਾਰਥਾਂ ਤੋਂ ਮਰ ਜਾਂਦੇ ਨੇ, ਭਾਵ ਉਹਨਾਂ ਨੂੰ ਦੁਨੀਆ ਦੀ ਖਿੱਚ ਨਹੀਂ ਰਹਿੰਦੀ ਪਦਾਰਥਾਂ ਦੀ। ਸ਼ਬਦ ਮਰੈ ਸੋ ਮੂਆ ਜਾਪੈ। ਹੁਣ ਸ਼ਬਦ ਨੂੰ ਪ੍ਰਧਾਨਗੀ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਿੱਤੀ ਗਈ। ਜਦੋਂ ਅਸੀਂ ਸ਼ਬਦ ਦੀ ਗੱਲ ਕਰਦੇ ਹਾਂ ਤੇ ਸਤਿਗੁਰੂ ਜੀ ਕਹਿੰਦੇ ਭਾਈ ਇਹ ਸ਼ਬਦ ਜਿਹੜਾ ਹੈ, ਜਿਹੜਾ ਨੇ ਸਰਵਣ ਕੀਤਾ ਹੈ, ਜਿਹੜਾ ਨੇ ਸ਼ਬਦ ਨੂੰ ਮੰਨਿਆ ਹੈ, ਸਤਿਗੁਰੂ ਜੀ ਕਹਿੰਦੇ ਭਾਈ ਇਹ ਸ਼ਬਦ ਉਹਨਾਂ ਦੇ ਇਸ ਸੰਸਾਰ ਦੇ ਵਿੱਚ ਕਾਰਜਾਂ ਨੂੰ ਸਵਾਰਦਾ ਹੈ। ਇੱਕ ਤੇ ਸਾਧ ਸੰਗਤ ਜੀ ਕਾਰਜ ਹੋ ਗਏ ਸੰਸਾਰਿਕ ਪਦਾਰਥਾਂ ਦੇ, ਇੱਕ ਕਾਰਜ ਹੋ ਗਿਆ ਜਿਹੜਾ ਨਿਰੰਕਾਰ ਤੋਂ ਅਸੀਂ ਵਿਛੜੇ ਹਾਂ ਉਸ ਪਰਮਾਤਮਾ ਦੇ ਨਾਲ ਮਿਲਣ ਦਾ। ਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜਿਹੜਾ ਨੂੰ ਸ਼ਬਦ ਦੇ ਵਿੱਚ ਮਰਨਾ ਆ ਗਿਆ, ਸਤਿਗੁਰੂ ਜੀ ਕਹਿੰਦੇ ਫਿਰ ਦੁਬਾਰਾ ਉਹ ਆਤਮਿਕ ਮੌਤ ਜਿਹੜੀ ਉਹ ਨਹੀਂ ਮਰਦੀ ਹੈ। ਇਹ ਸਰੀਰ ਤਾਂ ਨਾਸਵੰਤ ਹੈ, ਸਰੀਰ ਨੇ ਤਾਂ ਸਾਧ ਸੰਗਤ ਜੀ ਮਰਨਾ ਹੀ ਮਰਨਾ ਹੈ, ਪਰ ਜਿਹੜਾ ਕੋਈ ਸ਼ਬਦ ਦੀ ਦਾਤ ਆ ਗਈ ਸਾਧ ਸੰਗਤ ਜੀ, ਸ਼ਬਦ ਫਿਰ ਜਿਹੜਾ ਇਹ ਆਤਮਿਕ ਮੌਤ ਨਹੀਂ ਮਰਨ ਦਿੰਦਾ ਹੈ।
ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਧ ਸੰਗਤ ਜੀ ਜਦੋਂ ਗੁਰਤਾ ਗੱਦੀ ਦੀ ਦਾਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦਿੱਤੀ ਸੀ ਨਾ, ਤੇ ਜਿਹੜੇ ਬਚਨ ਸਿੱਖਾਂ ਨੂੰ ਕੀਤੇ ਸਨ, ਇਹ ਬਚਨ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਤੇ ਕੀਤੇ। ਸਤਿਗੁਰੂ ਜੀ ਕਹਿੰਦੇ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇਹਿ। ਜਿਹੜਾ ਪ੍ਰਮਾਤਮਾ ਨੂੰ ਮਿਲਣਾ ਚਾਹੁੰਦਾ ਉਹ ਸ਼ਬਦ ਦੀ ਖੋਜਣਾ ਕਰੇ, ਤੇ ਜਿਹਨਾਂ ਨੇ ਸ਼ਬਦ ਨੂੰ ਖੋਜ ਲਿਆ, ਸਤਿਗੁਰੂ ਜੀ ਕਹਿੰਦੇ ਉਹ ਆਪਣਾ ਆਪਾ ਭਾਵ ਜਿਹੜਾ ਉਹ ਭਾਈ ਅੰਦਰੋਂ ਖਤਮ ਹੋ ਜਾਂਦਾ ਹੈ। ਉਹ ਰੱਬ ਦੇ ਨਾਲ ਮਿਲਣ ਦੀਆਂ ਗੱਲਾਂ ਫਿਰ ਸ਼ਬਦ ਦੇ ਦੁਆਰਾ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਕਾਲ ਨਾ ਚਾਂਪੈ, ਭਾਈ ਫਿਰ ਉਹਨਾਂ ਨੂੰ ਕਾਲ ਦੀ ਮਾਰ ਨਹੀਂ ਪੈਂਦੀ ਹੈ। ਕਾਲ ਦੀ ਜਿਹੜੀ ਉਹਨਾਂ ਨੂੰ ਮਾਰ, ਕਾਲ ਦੀ ਜਮਾਂ ਦੀ ਮਾਰ ਜਿਹੜੀ ਉਹ ਨਹੀਂ ਪੈਂਦੀ। ਸਤਿਗੁਰੂ ਜੀ ਕਹਿੰਦੇ ਦੁੱਖ ਨਾ ਸੰਤਾਪੈ, ਫਿਰ ਉਹ ਦੁੱਖਾਂ ਦੇ ਵੱਸ ਵੀ ਨਹੀਂ ਪੈਂਦੇ। ਦੁੱਖ ਵੀ ਨਹੀਂ ਸੰਤਾਪਦਾ ਸਰੀਰ ਨੂੰ, ਕਿਉਂਕਿ ਸ਼ਬਦ ਵਿੱਚ ਜਿਹਨਾਂ ਨੂੰ ਮਰਨਾ ਆ ਗਿਆ ਸਾਧ ਸੰਗਤ ਜੀ, ਉਹਨਾਂ ਦਾ ਦੁੱਖ ਸੁੱਖ ਤੇ ਖਤਮ ਹੋ ਗਿਆ। ਹੁਣ ਭਾਈ ਮਨੀ ਸਾਹਿਬ ਹੁਣਾਂ ਦੀ ਗੱਲ ਕਰੀਏ, ਜਿਨ੍ਹਾਂ ਨੇ ਸਾਧ ਸੰਗਤ ਜੀ ਬੇਅੰਤ ਪੋਥੀਆਂ ਆਪਣੇ ਹੱਥਾਂ ਦੇ ਨਾਲ ਲਿਖੀਆਂ, ਉਹ ਹੱਥਾਂ ਦੇ ਨਾਲ ਕਲਮ ਫੜ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ, ਪਾਵਨ ਸਰੂਪ ਨੂੰ ਸਾਧ ਸੰਗਤ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਬਹਿ ਕੇ ਲਿਖਿਆ। ਸ਼ਬਦ ਹਿਰਦੇ ਵਿੱਚ ਵਸ ਗਿਆ ਨਾ, ਸ਼ਬਦ ਦੀ ਦਾਤ ਹਿਰਦੇ ਵਿੱਚ ਵਸੀ, ਤੇ ਸਾਧ ਸੰਗਤ ਜਦੋਂ ਬੰਦ ਬੰਦ ਕੱਟਿਆ ਗਿਆ ਨਾ, ਤੇ ਭਾਈ ਮਨੀ ਸਾਹਿਬ ਜੀ ਹੁਣੀ ਉਦੋਂ ਵੀ ਨਹੀਂ ਸੀ ਡੋਲੇ। ਜਦੋਂ ਗੁੱਟ ਫੜਿਆ ਨਾ ਜਲਾਦ ਨੇ ਕੱਟਣ ਵਾਸਤੇ ਬੰਦ, ਤੇ ਭਾਈ ਮਨੀ ਸਾਹਿਬ ਸਾਹਿਬ ਜੀ ਕਹਿਣ ਲੱਗੇ ਬੰਦ ਜਿਹੜਾ ਪੈਂਦਾ ਉਹ ਉਂਗਲ ਦੇ ਪੋਟੇ ਤੋਂ ਸ਼ੁਰੂ ਹੁੰਦਾ ਹੈ, ਤੇ ਤੈਨੂੰ ਤੇਰੇ ਮੁਰਸ਼ਦ ਤੇਰੇ ਮਾਲਕ ਦਾ ਹੁਕਮ ਹੈ ਕਿ ਬੰਦ ਬੰਦ ਕੱਟਣਾ ਹੈ, ਤੇ ਫਿਰ ਤੂੰ ਇਹ ਬੰਦ ਨੂੰ ਇਹ ਉਂਗਲ ਦੇ ਪੋਟੇ ਤੋਂ ਸ਼ੁਰੂ ਕਰ। ਹੁਣ ਸਾਧ ਸੰਗਤ ਜੀ ਦੁੱਖ ਨਹੀਂ ਨਾ ਸੰਤਾਪਦਾ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਸ਼ਬਦ ਦੀ ਦਾਤ ਮਿਲ ਗਈ, ਜਿਹੜੇ ਸ਼ਬਦ ਨਾਲ ਜੁੜ ਗਏ, ਬੇਅੰਤ ਗੁਰੂ ਕੇ ਪਿਆਰੇ ਨੇ, ਜਿਨ੍ਹਾਂ ਦਾ ਇਤਿਹਾਸ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਭਾਵੇਂ ਉਹ ਭਾਈ ਸਤੀ ਦਾਸ ਜਿਹਨਾਂ ਨੂੰ ਆਰੇ ਦੇ ਨਾਲ ਕਿਉਂ ਨਾ ਚੀਰਿਆ ਗਿਆ ਹੋਵੇ। ਸਾਧ ਸੰਗਤ ਜੀ ਦੁਸ਼ਮਣ ਨੇ, ਵੈਰੀ ਨੇ ਭਾਵੇਂ ਆਰੇ ਦੇ ਨਾਲ ਜਦੋਂ ਲੱਕੜਾਂ ਦੇ ਵਿੱਚ ਤਨ ਨੂੰ ਜੜਿਆ ਨਾ, ਤੇ ਤਨ ਨੂੰ ਜੜ ਕੇ ਆਰੇ ਦੇ ਨਾਲ ਦੋ ਹਿੱਸੇ ਕਰ ਦਿੱਤੇ, ਪਰ ਸ਼ਬਦ ਨੂੰ ਨਹੀਂ ਸੀ ਮੰਨ ਸਕਦੇ। ਸਰੀਰ ਤਾਂ ਭਾਵੇਂ ਦੋ ਹਿੱਸੇ ਹੋ ਗਿਆ, ਇੱਕ ਹਿੱਸਾ ਇੱਧਰ ਡਿੱਗਿਆ ਤੇ ਦੂਜਾ ਇੱਧਰ ਡਿੱਗ ਗਿਆ, ਪਰ ਸਾਧ ਸੰਗਤ ਜੀ ਪਾਵਨ ਬਾਣੀ ਜਿਹੜੀ ਜਪਜੀ ਸਾਹਿਬ ਦੀ, ਉਹ ਉਹ ਦੋਵਾਂ ਧੜਾਂ ਦੇ ਵਿੱਚੋਂ ਚੱਲਦੀ ਪਈ ਹੈ। ਸ਼ਬਦ ਨੂੰ ਨਹੀਂ ਮੰਨ ਸਕਦਾ ਕੋਈ। ਸਤਿਗੁਰੂ ਜੀ ਕਹਿੰਦੇ ਜਿਹੜੇ ਸ਼ਬਦ ਨਾਲ ਜੁੜ ਗਏ, ਕਾਲ ਨਾ ਚਾਪੈ, ਭਾਈ ਉਹਨਾਂ ਨੂੰ ਕਾਲ ਦੀ ਮਾਰ ਨਹੀਂ ਸਹਿਣੀ ਪੈਂਦੀ, ਦੁੱਖ ਨਾ ਸੰਤਾਪੈ, ਤੇ ਨਾ ਹੀ ਦੁੱਖਾਂ ਦੇ ਵਿੱਚ ਸਾਧ ਸੰਗਤ ਜੀ ਉਹਨਾਂ ਨੂੰ ਜੀਵਨ ਬਤੀਤ ਕਰਨਾ ਪੈਂਦਾ ਹੈ। ਦੁੱਖ ਵੀ ਉਹਨਾਂ ਨੂੰ ਨਹੀਂ ਸੰਤਾਪਦਾ, ਨਹੀਂ ਸਤਾ ਸਕਦਾ। ਜੋਤੀ ਵਿੱਚ ਮਿਲ ਜੋਤ ਸਮਾਣੀ, ਫਿਰ ਉਹ ਪ੍ਰਮਾਤਮਾ ਦੀ ਪਰਮ ਜੋਤ ਦੇ ਵਿੱਚ ਮਿਲ ਕੇ ਪਰਮ ਜੋਤ ਦੇ ਵਿੱਚ ਸਮਾ ਜਾਂਦੇ ਨੇ। ਸਾਧ ਸੰਗਤ ਜੀ ਇਹ ਜਿਹੜਾ ਸਰੀਰ ਹੈ ਉਹ ਪ੍ਰਮਾਤਮਾ ਤੋਂ ਮਿਲਿਆ ਹੈ, ਤੇ ਇਹ ਜਿਹੜੀ ਜੋਤ ਹੈ ਉਹ ਪ੍ਰਮਾਤਮਾ ਨੇ ਵਿੱਚ ਪਾਈ ਹੈ।
ਸਤਿਗੁਰੂ ਜੀ ਦੀ ਬਾਣੀ ਨੇ ਸਾਨੂੰ ਸਮਝਾਇਆ ਨਾ, ਸਤਿਗੁਰੂ ਜੀ ਕਹਿੰਦੇ ਭਾਈ ਇਹ ਸਰੀਰ ਜਿਹੜਾ ਭਾਵੇਂ ਮਾਂ ਦੇ ਗਰਭ ਦੇ ਵਿੱਚ ਪਲਿਆ, ਪਰ ਇਹਦੇ ਵਿੱਚ ਜੋਤ ਜਿਹੜੀ ਹੈ ਉਹ ਪਰਮਾਤਮਾ ਨੇ ਆਪ ਰੱਖੀ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਉਹ ਜੋਤ ਵਿੱਚ, ਪਰਮ ਜੋਤੀ ਵਿੱਚ ਪਰਮਾਤਮਾ ਦੀ ਜੋਤ ਸਮਾ ਗਈ। ਸੁਣ ਮਨ ਸੱਚ ਸਮਾਣਿਆ, ਹੇ ਮੇਰੇ ਮਨ ਸੱਚੇ ਪਰਮਾਤਮਾ ਦੇ ਨਾਮ ਨੂੰ ਸੁਣਨਾ ਕਰ। ਹਉ ਵਾਰੀ ਜੀਉ ਵਾਰੀ ਹਰ ਕੈ ਨਾਇ ਸੋਭਾ ਪਾਵਣਿਆ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਅਸੀਂ ਵਾਰਨੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਹਉ ਵਾਰੀ ਮਨ ਕਰਕੇ ਵਾਰੀ ਜਾਂਦੇ ਹਾਂ, ਤਨ ਕਰਕੇ ਵਾਰੀ ਜਾਂਦੇ ਹਾਂ। ਸਤਿਗੁਰੂ ਜੀ ਕਹਿੰਦੇ ਹਉ ਵਾਰੀ ਜੀਉ ਵਾਰੀ ਹਰ ਕੈ ਨਾਇ ਸੋਭਾ ਪਾਵਣਿਆ। ਹਰੀ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸੋਭਾ ਹੈ ਭਾਈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸੋਭਾ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਦੁਨੀਆ ਦੀ ਸੋਭਾ ਜਿਹੜੀ ਹੈ ਚਾਰ ਦਿਨ ਹੋ ਸਕਦੀ ਹੈ, ਪਰ ਉਸ ਤੋਂ ਬਾਅਦ ਸਾਧ ਸੰਗਤ ਜੀ ਇਹ ਸੋਭਾ ਨੂੰ ਨਿਰਾਦਰ ਵੀ ਵੇਖਣਾ ਪੈ ਸਕਦਾ ਹੈ। ਪਰ ਜਿਹੜੀ ਸੋਭਾ ਗੁਰੂ ਕੇ ਸ਼ਬਦ ਵਿੱਚ ਹੈ, ਸਤਿਗੁਰੂ ਜੀ ਕਹਿੰਦੇ ਭਾਈ ਉਹ ਸੋਭਾ ਕਦੇ ਖਤਮ ਨਹੀਂ ਹੋ ਸਕਦੀ। ਇਸ ਕਰਕੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ, ਅਸੀਂ ਉਹਨਾਂ ਤੋਂ ਵਾਰਨੇ ਜਾਂਦੇ ਹਾਂ, ਬਲਿਹਾਰਨੇ ਜਾਂਦੇ ਹਾਂ। ਹਰ ਕੈ ਨਾਏ ਸੋਭਾ ਪਾਵਣਿਆ, ਜਿਹੜੇ ਹਰੀ ਪਰਮਾਤਮਾ ਦੇ ਨਾਮ ਦੇ ਵਿੱਚ ਸੋਭਦੇ ਨੇ। ਸਤਿਗੁਰ ਸੇਵ ਸੱਚ ਚਿਤ ਲਾਇਆ, ਗੁਰਮਤੀ ਸਹਿਜ ਸਮਾਵਣਿਆ। ਹੁਣ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਗੁਰਮਤੀ ਸਹਿਜ ਸਮਾਵਣਿਆ, ਜਿਨ੍ਹਾਂ ਨੇ ਗੁਰੂ ਦੀ ਮੱਤ ਦੇ ਦੁਆਰਾ ਸਹਿਜ ਅਵਸਥਾ ਨੂੰ ਪ੍ਰਾਪਤ ਕਰ ਲਿਆ ਨਾ, ਸਤਿਗੁਰੂ ਜੀ ਕਹਿੰਦੇ ਇਹ ਕਿਵੇਂ ਹੋਈ? ਸਤਿਗੁਰ ਸੇਵ ਸੱਚ ਚਿੱਤ ਲਾਇਆ, ਜਿਨ੍ਹਾਂ ਨੇ ਗੁਰੂ ਨੂੰ ਸੇਵ ਕੇ ਸੱਚੇ ਪਰਮਾਤਮਾ ਦੇ ਨਾਲ ਚਿੱਤ ਜੋੜ ਲਈ ਨਾ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਗੁਰੂ ਦੀ ਦੱਸੀ ਹੋਈ ਮਰਿਆਦਾ ਸਮਝ ਆ ਗਈ, ਉਹ ਗੁਰੂ ਦੇ ਸਿਧਾਂਤ ਤੇ ਚੱਲਣਾ ਆਰੰਭ ਕਰ ਦਿੱਤਾ। ਹੁਣ ਭਾਈ ਪਾਰੋ ਜੀ ਹੋਏ ਨੇ ਪਰਮਹੰਸ ਕਰ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਭਾਈ ਪਾਰੋ ਪਰਮਹੰਸ ਆਉਂਦਾ ਹੈ। ਸਾਧ ਸੰਗਤ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਿੱਖ ਹੋਏ ਨੇ। ਤੇ ਇੰਨੀ ਬਾਣੀ ਪੜ੍ਹਨੀ, ਇੰਨੀ ਗੁਰੂ ਕੀ ਕਿਰਪਾ, ਇੰਨੀ ਉਸ ਅਕਾਲ ਪੁਰਖ ਦੀ ਰਹਿਮਤ ਵਰਸੀ। ਸਾਧ ਸੰਗਤ ਜਿੱਥੇ ਬਹਿ ਕੇ ਬਾਣੀ ਪੜ੍ਹਨੀ, ਉਸ ਥਾਂ ਦੇ ਉੱਤੇ ਰੋਮ ਰੋਮ ਦੇ ਵਿੱਚੋਂ ਬਾਣੀ ਦੀਆਂ ਆਵਾਜ਼ਾਂ ਆਉਂਦੀਆਂ। ਇੰਨੀ ਅਵਸਥਾ ਉੱਚੀ ਹੋ ਗਈ, ਖੰਡਾਂ ਬ੍ਰਹਮੰਡਾਂ ਦੇ ਵਿੱਚੋਂ ਪ੍ਰਮਾਤਮਾ ਦੇ ਨਾਮ ਦੀਆਂ ਹੀ ਉਹ ਧੁਨੀਆਂ ਸੁਣਨ ਲੱਗ ਗਈਆਂ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬੇਨਤੀ ਕਰਦੇ ਨੇ, ਸਤਿਗੁਰੂ ਜੀ ਇਸ ਤੋਂ ਉੱਪਰ ਅਵਸਥਾ ਕੀ ਹੈ? ਤੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਭਾਈ ਪਰਮਹੰਸ ਜੀ ਇਸ ਤੋਂ ਉੱਪਰ ਕੋਈ ਅਵਸਥਾ ਨਹੀਂ ਹੈ। ਜਦੋਂ ਪ੍ਰਮਾਤਮਾ ਦਾ ਨਾਮ ਖੰਡਾਂ ਬ੍ਰਹਮੰਡਾਂ ਦੇ ਵਿੱਚ ਸੁਣਨ ਲੱਗ ਜੇ, ਆਪਣੇ ਤਨ ਦੇ ਰੋਮ ਰੋਮ ਦੇ ਵਿੱਚ ਸੁਣਨ ਲੱਗ ਜਾਵੇ, ਉਦੋਂ ਸਮਝ ਲਓ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਗਿਆ, ਪ੍ਰਮਾਤਮਾ ਦੇ ਨਾਲ ਵਾਸਤਾ ਹੋ ਗਿਆ। ਤੇ ਸਤਿਗੁਰੂ ਜੀ ਦੀ ਬਾਣੀ ਦਾ ਵਚਨ ਵੀ ਆਉਂਦਾ ਨਾ, ਗੁਰਮੁਖ ਰੋਮ ਰੋਮ ਹਰ ਧਿਆਵੈ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਗੁਰੂ ਦੀ ਮੱਤ ਦੇ ਉੱਤੇ ਚੱਲਦੇ ਨੇ, ਸਹਿਜ ਅਵਸਥਾ ਦੇ ਵਿੱਚ ਟਿਕ ਕੇ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਨੇ, ਸਤਿਗੁਰੂ ਜੀ ਕਹਿੰਦੇ ਸਤਿਗੁਰ ਸੇਵ ਸੱਚ ਚਿੱਤ ਲਾਇਆ, ਉਹਨਾਂ ਦਾ ਚਿੱਤ ਸੱਚੇ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਂਦਾ ਹੈ। ਰਹਾਉ ਕਾਇਆ ਕੱਚੀ ਕੱਚਾ ਚੀਰ ਹੰਢਾਏ। ਕਾਇਆ ਕਹਿੰਦੇ ਜੀ ਸਰੀਰ ਨੂੰ, ਇਹ ਹੁਣ ਸਰੀਰ ਰੂਪੀ ਭਾਂਡਾ ਵੀ ਕੱਚਾ ਹੈ ਨਾ ਸਾਧ ਸੰਗਤ ਜੀ।
ਤੇ ਚੀਰ ਕਹਿੰਦੇ ਜੀ ਕੱਪੜੇ ਨੂੰ। ਸਤਿਗੁਰੂ ਜੀ ਕਹਿੰਦੇ ਜਿਵੇਂ ਵਸਤਰ ਜਿਹੜਾ ਪਾਇਆ ਹੋਵੇ ਨਾ, ਵਸਤਰ ਦੀ ਵੀ ਕੋਈ ਮਰਿਆਦਾ ਹੈ। ਵਸਤਰ ਵੀ ਜਿਹੜਾ ਕੁਝ ਸਮੇਂ ਬਾਅਦ ਜਿਹੜਾ ਉਹਨੇ ਛਿੱਜ ਜਾਣਾ ਹੈ, ਵਸਤਰ ਵੀ ਜਿਹੜਾ ਉਹ ਫਟ ਜਾਣਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਾਈ ਇਹ ਸਰੀਰ ਰੂਪੀ ਭਾਂਡਾ ਜਿਹੜਾ ਨਾ, ਇਹ ਵੀ ਭਾਈ ਤੇਰਾ ਥੋੜੇ ਸਮੇਂ ਵਾਸਤੇ ਤੈਨੂੰ ਮਿਲਿਆ ਹੈ, ਇਹਨੇ ਵੀ ਆਖਰਕਾਰ ਖਤਮ ਹੋ ਜਾਣਾ ਹੈ। ਜਿਵੇਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਬਚਨ ਪੜ੍ਹਦੇ ਆ ਤੇ ਸਤਿਗੁਰੂ ਜੀ ਉਸ ਪਾਵਨ ਸ਼ਬਦ ਵਿੱਚ ਸਮਝਾਉਂਦੇ ਨੇ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਸਤਿਗੁਰੂ ਜੀ ਕਹਿੰਦੇ ਜਿਵੇਂ ਘੜੇ ਨੂੰ ਤਰੇੜ ਆ ਗਈ ਤੇ ਘੜੇ ਦਾ ਪਾਣੀ ਜਿਹੜਾ ਉਹ ਸਿਮ ਸਿਮ ਕੇ ਟੁੱਟ ਗਿਆ ਨਾ, ਇਸ ਤਰ੍ਹਾਂ ਸੱਜਣਾ ਤੇਰੇ ਇਹ ਸਰੀਰ ਰੂਪੀ ਘੜੇ ਨੇ ਵੀ ਇੱਕ ਦਿਨ ਬਿਨਸ ਜਾਣਾ ਹੈ। ਇਹ ਸਰੀਰ ਰੂਪੀ ਘੜੇ ਦੇ ਵਿੱਚ ਪਰਮਾਤਮਾ ਨੇ ਸਵਾਸ ਜਿਹੜੇ ਨੇ ਪਾਣੀ ਨੂੰ ਸਵਾਸ ਪਾਏ ਹੋਏ ਨੇ, ਤੇ ਜਦੋਂ ਇਹ ਸਵਾਸ ਖਤਮ ਹੋ ਗਏ ਨਾ ਤੇ ਇਹ ਸਰੀਰ ਜਿਹੜਾ ਸਾਧ ਸੰਗਤ ਜੀ ਇਹਨੇ ਟੁੱਟ ਜਾਣਾ ਘੜੇ ਦੀ ਤਰ੍ਹਾਂ। ਤੇ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਨੂੰ ਮਿਲਣ ਦਾ ਯਤਨ ਕਰ। ਸਤਿਗੁਰੂ ਜੀ ਕਹਿੰਦੇ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਨਹੀਂ ਤੇ ਉਹ ਸਮਾਂ ਤੇਰੇ ਨੇੜੇ ਆ ਜਾਣਾ। ਸਤਿਗੁਰੂ ਜੀ ਕਹਿੰਦੇ ਕੱਚੀ ਕਾਇਆ ਕੱਚਾ ਚੀਰ ਹੰਢਾਏ, ਇਹ ਬਸਤਰ ਵੀ ਕੱਚੇ ਨੇ ਸਾਧ ਸੰਗਤ ਜੀ ਜਿਹੜੇ ਉੱਤੇ ਤਨ ਤੇ ਪਾਏ ਹੋਏ ਨੇ। ਸਤਿਗੁਰੂ ਜੀ ਕਹਿੰਦੇ ਕਾਇਆ ਰੂਪੀ ਬਸਤਰ ਵੀ ਇਹ ਕੱਚਾ ਹੀ ਹੈ। ਦੂਜੈ ਲਾਗੀ ਮਹਿਲ ਨਾ ਪਾਏ, ਭਾਈ ਦੂਜੇ ਭਾਵ ਦਵੈਸ਼ ਵਿੱਚ ਲੱਗ ਕੇ ਸਤਿਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਦਾ ਮਹਿਲ ਪ੍ਰਾਪਤ ਨਹੀਂ ਹੁੰਦਾ, ਉਹ ਪ੍ਰਮਾਤਮਾ ਦਾ ਘਰ ਨਹੀਂ ਪ੍ਰਾਪਤ ਹੁੰਦਾ। ਅਨ ਦਿਨ ਜਲਤੀ ਫਿਰੈ ਦਿਨ ਰਾਤੀ, ਬਿਨ ਪਿਰ ਬਹੁ ਦੁੱਖ ਪਾਵਣਿਆ। ਅਨ ਦਿਨ ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਤੋਂ ਵਿਛੜ ਕੇ ਨਾ ਜਿਹੜੀ ਇਹ ਲੋਕਾਈ ਸਾਰੀ ਹੈ, ਅਨ ਦਿਨ ਜਲਤੀ ਫਿਰੈ ਦਿਨ ਰਾਤੀ, ਭਾਈ ਇਹ ਮਾਇਆ ਦੇ ਮੋਹ ਦੇ ਵਿੱਚ ਹੀ ਜਲਦੀ ਫਿਰਦੀ ਹੈ, ਇਹ ਪ੍ਰਮਾਤਮਾ ਦੇ ਨਾਮ ਤੋਂ ਟੁੱਟ ਕੇ ਹੀ ਵਿਛੜੀ ਫਿਰਦੀ ਹੈ। ਸਤਿਗੁਰੂ ਜੀ ਕਹਿੰਦੇ ਬਿਨ ਪਿਰ ਬਹੁਤ ਦੁੱਖ ਪਾਵਣਿਆ, ਪਰਮਾਤਮਾ ਤੋਂ ਬਿਨਾਂ ਭਾਈ ਇਹ ਸਾਰਾ ਦੁੱਖ ਹੀ ਦੁੱਖ ਪ੍ਰਾਪਤ ਹੁੰਦਾ ਹੈ। ਜਿਹੜੀ ਲੋਕਾਈ ਰੱਬ ਤੋਂ ਵਿਛੜ ਜਾਂਦੀ ਹੈ ਨਾ, ਸਤਿਗੁਰੂ ਜੀ ਕਹਿੰਦੇ ਬਿਨ ਪਿਰ ਬਹੁਤ ਦੁੱਖ ਪਾਵਣਿਆ, ਪਰਮਾਤਮਾ ਤੋਂ ਬਿਨਾਂ ਤੇ ਭਾਈ ਇਹ ਸਾਰੀ ਲੋਕਾਈ ਦੁੱਖ ਨੂੰ ਹੀ ਪ੍ਰਾਪਤ ਕਰੀ ਜਾ ਰਹੀ ਹੈ। ਦੇਹੀ ਜਾਤ ਨਾ ਅੱਗੇ ਜਾਏ। ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਬਚਨ ਸਾਧ ਸੰਗਤ ਜੀ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਨਾ ਤੇਰੀ ਦੇਹ ਅੱਗੇ ਜਾਣੀ ਹੈ ਤੇ ਨਾ ਤੇਰੀ ਜਾਤ ਅੱਗੇ ਜਾਣੀ ਹੈ। ਜਿਹੜੀ ਜਾਤ ਦਾ ਅਭਿਮਾਨ ਕਰਦਾ ਪਿਆ ਨਾ, ਜਿਹੜੀ ਜਾਤ ਦਾ ਹੰਕਾਰ ਕਰਦਾ ਪਿਆ, ਜਦੋਂ ਕੋਈ ਆਪਣਾ ਨਾਮ ਲਿਖਾਉਣਾ ਤੇ ਆਪਣੀਆਂ ਗੋਤਾਂ ਪਹਿਲਾਂ ਅੱਗੇ ਲਿਖਾ ਲੈਣਾ ਹੈ, ਅਰਦਾਸ ਕਰਾਉਣਾ, ਆਪਣੀਆਂ ਗੋਤਾਂ ਪਹਿਲਾਂ ਅੱਗੇ ਬੁਲਾਉਣਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਨਾ ਦੇਹ ਨੇ ਅੱਗੇ ਜਾਣਾ ਤੇ ਨਾ ਜਾਤ ਨੇ ਅੱਗੇ ਜਾਣਾ ਹੈ। ਹੁਣ ਮਰਨ ਤੋਂ ਬਾਅਦ ਕਾਹਦੀ ਜਾਤ ਹੈ? ਸਾਧ ਸੰਗਤ ਜੀ ਉੱਥੇ ਹੀ ਨੀਵੀਂ ਜਾਤ ਵਾਲੇ ਨੂੰ ਫੂਕਿਆ ਜਾਂਦਾ ਹੈ, ਉੱਥੇ ਹੀ ਉੱਚੀ ਜਾਤ ਵਾਲੇ ਨੂੰ ਫੂਕਿਆ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ, ਕਾਹਦਾ ਜਾਤ ਦਾ ਅਭਿਮਾਨ ਕਰਦਾ ਪਿਆ? ਇਹ ਸਰੀਰ ਦੇ ਰਹਿੰਦਿਆਂ ਰਹਿੰਦਿਆਂ ਜਾਤ ਜਿਹੜੀ ਤੂੰ ਬਣਾਈ ਫਿਰਦਾ ਹੈ, ਰੱਬ ਦੇ ਘਰ ਦੇ ਵਿੱਚ ਕੋਈ ਜਾਤ ਨਹੀਂ। ਸਤਿਗੁਰੂ ਜੀ ਦੀ ਬਾਣੀ ਨੂੰ ਪੁੱਛੀਏ ਜਾਤ ਕੀ ਹੈ? ਸਤਿਗੁਰੂ ਜੀ ਕਹਿੰਦੇ, ਸਾ ਜਾਤ ਸਾ ਪਤ ਹੈ ਜੇ ਵੇਹ ਕਰਮ ਕਮਾਏ। ਜਿਹੋ ਜਿਹੇ ਕਰਮ ਕਮਾਵੇਂਗਾ ਸੱਜਣਾ, ਉਹੋ ਜਿਹੀ ਤੈਨੂੰ ਜਾਤ, ਉਹੋ ਜਿਹਾ ਤੇਰੀ ਅੱਗੇ ਪਛਾਣ ਬਣ ਜਾਣੀ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਨਾ ਦੇਹ ਅੱਗੇ ਜਾਣੀ ਹੈ ਤੇ ਨਾ ਜਿਹੜੀ ਤੂੰ ਜਾਤ ਦਾ ਅਭਿਮਾਨ ਕਰਦਾ ਪਿਆ, ਦੇਹੀ ਜਾਤ ਨਾ ਅੱਗੇ ਜਾਏ। ਸਤਿਗੁਰੂ ਜੀ ਕਹਿੰਦੇ, ਭਾਈ ਅੱਗੇ ਨਹੀਂ ਜਾਣੀ, ਅੱਗੇ ਕੀ ਜਾਣਾ ਹੈ? ਸਤਿਗੁਰੂ ਜੀ ਕਹਿੰਦੇ, ਜਿੱਥੈ ਲੇਖਾ ਮੰਗੀਐ ਤਿੱਥੈ ਛੂਟੈ ਸੱਚ ਕਮਾਏ। ਭਾਈ ਜਿੱਥੇ ਤੇ ਤੂੰ ਲੇਖਾ ਮੰਗਿਆ ਜਾਣਾ ਹੈ ਨਾ, ਉੱਥੇ ਜਾਤ ਦਾ ਨਿਬੇੜਾ ਤੇ ਨਹੀਂ ਹੋਣਾ ਹੈ। ਉੱਥੇ ਇਹ ਤੇ ਨਹੀਂ ਕਹਿ ਕੇ ਛੁੱਟ ਸਕਦਾ ਕਿ ਮੈਂ ਵੱਡੀ ਜਾਤ ਵਾਲਾ ਹਾਂ। ਉੱਥੇ ਇਹ ਤੇ ਨਹੀਂ ਕਹਿ ਸਕਦਾ ਕਿ ਮੇਰੀ ਜਾਤ ਵੱਡੀ ਹੈ, ਮੇਰੀ ਕੁੱਲ ਵੱਡੀ ਹੈ। ਸਤਿਗੁਰੂ ਜੀ ਕਹਿੰਦੇ, ਜਿੱਥੇ ਲੇਖਾ ਮੰਗੀਐ ਤਿੱਥੈ ਛੁਟੈ ਸੱਚ ਕਮਾਏ। ਜੇ ਸੱਚ ਕਮਾਇਆ ਹੋਵੇਗਾ ਤੇ ਸਾਧ ਸੰਗਤ ਜੀ ਉਹ ਪਰਮਾਤਮਾ ਦੇ ਘਰ ਦੇ ਵਿੱਚ ਛੁੱਟ ਜਾਵਾਂਗੇ। ਤੇ ਜੇਕਰ ਸੱਚ ਹੀ ਨਾ ਕਮਾਇਆ ਹੋਇਆ ਤੇ ਸਤਿਗੁਰੂ ਜੀ ਕਹਿੰਦੇ ਫਿਰ ਜਾਤ ਦਾ ਅਭਿਮਾਨ ਅਹੰਕਾਰ ਹੀ ਕਰੀ ਗਿਆ। ਤੇ ਆਪਣੇ ਤੋਂ ਪਿੱਛੇ ਨਿਗਾਹ ਮਾਰ ਕੇ ਵੇਖ, ਕਿੱਥੇ ਹੈ ਸੁਲਤਾਨ ਸਿਕੰਦਰ, ਸਭ ਕਰ ਕਰ ਗਿਆ ਅਡੰਬਰ। ਸਤਿਗੁਰੂ ਜੀ ਕਹਿੰਦੇ ਇੱਥੇ ਕੋਈ ਪਾਏਦਾਰ ਨਹੀਂ, ਉੱਠ ਜਾ ਘਰਾੜੇ ਮਾਰ ਨਹੀਂ। ਸਤਿਗੁਰੂ ਜੀ ਕਹਿੰਦੇ ਭਾਈ ਸਿਕੰਦਰ ਵਰਗੇ ਬਾਦਸ਼ਾਹ ਚਲੇ ਗਏ, ਰਾਵਣ ਵਰਗੇ ਚਲੇ ਗਏ, ਇੱਥੋਂ ਸਾਧ ਸੰਗਤ ਜੀ ਰਾਮ ਵਰਗਿਆਂ ਨੂੰ ਕੂਚ ਕਰਨਾ ਪਿਆ। ਸਤਿਗੁਰੂ ਜੀ ਕਹਿੰਦੇ ਭਾਈ ਜਾਤ ਦਾ ਅਭਿਮਾਨ ਨਾ ਕਰ, ਇਸ ਕਰਕੇ ਜੇ ਸੱਚ ਨੂੰ ਕਮਾਵੇਂਗਾ ਉੱਥੇ ਲੇਖਾ ਸੱਚ ਦਾ ਹੀ ਨਿਬੜਨਾ, ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਸਤਿਗੁਰੂ ਜੀ ਕਹਿੰਦੇ ਉੱਥੇ ਸੱਚ ਦੀ ਗੱਲ ਹੋਣੀ ਹੈ। ਤੇ ਜਿਹੜੇ ਰੱਬ ਦੇ ਨਾਮ ਤੋਂ ਟੁੱਟੇ ਹੋਣਗੇ ਭਾਈ ਉਹਨਾਂ ਨੂੰ ਫਿਰ ਚੋਟਾਂ ਹੀ ਖਾਣੀਆਂ ਪੈਣਗੀਆਂ ਨਾ। ਸਤਿਗੁਰੂ ਜੀ ਕਹਿੰਦੇ ਜਿੱਥੇ ਲੇਖਾ ਮੰਗੀਐ ਤਿੱਥੈ ਛੂਟੈ ਸੱਚ ਕਮਾਏ। ਸਤਿਗੁਰ ਸੇਵਨ ਸੇ ਧਨਵੰਤੈ, ਇੱਥੈ ਉਥੈ ਨਾਮ ਸਮਾਵਣਿਆ। ਹੁਣ ਧਨਵੰਤ ਕੌਣ ਹੈ? ਸਤਿਗੁਰੂ ਜੀ ਦੀ ਬਾਣੀ ਨੇ ਸਾਨੂੰ ਧਨਵੰਤ ਬਾਰੇ ਦੱਸਿਆ। ਸਤਿਗੁਰੂ ਜੀ ਕਹਿੰਦੇ ਧਨਵੰਤ ਉਹ ਹੈ ਸਤਿਗੁਰ ਸੇਵਨ ਸੇ ਧਨਵੰਤੇ। ਇਹ ਨਹੀਂ ਹੈ ਕਿ ਕਿਸੇ ਕੋਲ ਕਰੋੜਾਂ ਜੋੜਿਆ ਹੋਇਆ ਹੈ, ਕਿਸੇ ਕੋਲ ਲੱਖਾਂ ਜੋੜਿਆ ਹੋਇਆ, ਬੰਦਾ ਕਹੇ ਕਿ ਬਾਈ ਬੜਾ ਧਨ ਵਾਲਾ ਹੈ। ਸਤਿਗੁਰੂ ਜੀ ਕਹਿੰਦੇ ਨਹੀਂ, ਇਹ ਧਨ ਤੇ ਇੱਥੇ ਰਹਿ ਜਾਣਾ ਹੈ, ਕਿਉਂਕਿ ਧੰਨ ਸ਼੍ਰੀ ਗੁਰੂ ਅਮਰ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਹੁਕਮ ਵਿੱਚ ਵੀ ਸਾਨੂੰ ਸਮਝਾਇਆ ਨਾ। ਸਤਿਗੁਰੂ ਜੀ ਕਹਿੰਦੇ ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ, ਨਾਨਕ ਨਾਲ ਨਾ ਚੱਲਈ ਫਿਰ ਪਛਤਾਵਾ ਹੋਏ। ਇਹ ਜਿਹੜਾ ਧਨ ਪਦਾਰਥ ਹੈ ਭਾਈ, ਇਹਦੇ ਰਾਤ ਦੀ ਨਿਆਈ ਹੈ। ਜਿਵੇਂ ਇੱਕ ਬੰਦਾ ਰਾਤ ਨੂੰ ਕੋਈ ਸੁੱਤਾ ਹੈ ਤੇ ਸਵੇਰੇ ਉੱਠਿਆ ਤੇ ਉਹ ਸੁਪਨੇ ਦੀ ਨਿਆਈ ਜਿਹੜਾ ਕੁਛ ਵੀ ਕੋਲ ਨਹੀਂ ਹੈ। ਤੇ ਸਤਿਗੁਰੂ ਜੀ ਕਹਿੰਦੇ ਇਹ ਧਨ ਪਦਾਰਥ ਜਿਹੜੇ ਇਕੱਠੇ ਕਰਦਾ ਪਿਆ ਨਾ, ਇਹ ਭਾਈ ਧਨਵਾਨ ਨਹੀਂ, ਧਨਵਾਨ ਉਹ ਹੈ ਜਿਹੜਾ ਸਤਿਗੁਰ ਨੂੰ ਸੇਵਦਾ ਹੈ। ਸਤਿਗੁਰ ਸੇਵਨ ਸੇ ਧਨਵੰਤੇ, ਇੱਥੇ ਉੱਥੇ ਨਾਮ ਸਮਾਈ, ਜਿਹੜੇ ਪਰਮਾਤਮਾ ਦੇ ਨਾਮ ਵਿੱਚ ਇੱਥੇ ਤੇ ਉੱਥੇ ਸਮਾਏ ਰਹਿੰਦੇ ਨੇ।
ਅਸਲ ਵਿੱਚ ਧੰਨਵਾਨ ਉਹ ਨੇ, ਭੈ ਭਾਏ ਸ਼ਿੰਗਾਰ ਬਣਾਏ, ਗੁਰ ਪ੍ਰਸਾਦੀ ਮਹਿਲ ਘਰ ਪਾਏ। ਭੈ ਕਹਿੰਦੇ ਜੀ ਡਰ ਨੂੰ। ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮਾਤਮਾ ਦਾ ਅਦਬ ਕਰਦਾ ਹੈ ਨਾ, ਪਰਮਾਤਮਾ ਦੇ ਭੈ ਦੇ ਵਿੱਚ ਚੱਲਦਾ ਹੈ। ਸਤਿਗੁਰੂ ਜੀ ਕਹਿੰਦੇ ਭੈ ਭਾਏ ਸ਼ਿੰਗਾਰ ਬਣਾਉਣੇ ਆ, ਜਿਨ੍ਹਾਂ ਨੇ ਪਰਮਾਤਮਾ ਦੇ ਭੈ ਨੂੰ ਆਪਣਾ ਸ਼ਿੰਗਾਰ ਬਣਾਇਆ। ਦੁਨੀਆ ਦੇ ਲੋਕ ਸਾਧ ਸੰਗਤ ਜੀ ਬੜੇ ਤਰ੍ਹਾਂ ਦੇ ਸ਼ਿੰਗਾਰ ਕਰਦੇ ਨੇ। ਰੱਬ ਦਾ ਭੈ ਵੀ ਜਿਹੜਾ ਉਹ ਦੁਨੀਆ ਦੇ ਲੋਕਾਂ ਨੂੰ ਖਤਮ ਹੋ ਜਾਂਦਾ ਹੈ, ਸਿਰਫ ਆਪਣੇ ਸ਼ਿੰਗਾਰ ਨੂੰ ਹੀ ਵੇਖਿਆ ਜਾਂਦਾ। ਆਪਾਂ ਦੇਖਦੇ ਹਾਂ ਨਾ, ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਾਬਤ ਸੂਰਤ ਬਣਾਇਆ ਹੈ ਤੇ ਸਤਿਗੁਰੂ ਜੀ ਨੇ ਇਹ ਹੁਕਮ ਵੀ ਕੀਤਾ ਹੈ ਕਿ ਸਿੱਖਾ ਸਾਬਤ ਸੂਰਤ ਰਹਿ, ਗੁਰੂ ਕੀ ਦਿੱਤੀ ਹੋਈ ਦਾਤ ਨੂੰ ਵਿਗਾੜ ਨਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਧ ਸੰਗਤ ਜਦੋਂ ਆਨੰਦਾਂ ਦੀ ਪੁਰੀ ਤੇ ਸਨ, ਉੱਥੇ ਸਿੱਖਾਂ ਦਾ ਭਲਾ ਕਰਦੇ ਨੇ, ਸੰਗਤਾਂ ਦਾ ਭਲਾ ਕਰਦੇ ਨੇ। ਤੇ ਸਤਿਗੁਰ ਦੇ ਕੋਲ ਇੱਕ ਸਾਧ ਸੰਗਤ ਜੀ ਸਿੱਖ ਆਉਂਦਾ ਚੱਲ ਕੇ, ਨੌਜਵਾਨ ਗੱਭਰੂ ਹੈ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੜਾ ਪਿਆਰ ਕਰਦੇ ਨੇ, ਬੜਾ ਲਾਡ ਕਰਦੇ ਨੇ। ਤੇ ਸਾਧ ਸੰਗਤ ਜੀ ਉਹਦੇ ਮਨ ਵਿੱਚ ਨਾ ਥੋੜਾ ਜਿਹਾ ਹੰਕਾਰ ਆ ਜਾਂਦਾ ਹੈ ਕਿ ਮੈਨੂੰ ਗੁਰੂ ਬੜਾ ਪਿਆਰ ਕਰਦਾ ਹੈ, ਮੈਨੂੰ ਬੜੇ ਗੁਰੂ ਸਤਿਕਾਰ ਦੇ ਨਾਲ ਬੁਲਾਉਂਦਾ ਹੈ। ਤੇ ਉਹ ਆਪਣੇ ਸਰੀਰ ਦੇ ਉੱਤੇ ਮਾਣ ਕਰਨ ਲੱਗ ਜਾਂਦਾ, ਆਪਣੇ ਸਰੀਰ ਦੇ ਇਹ ਦਿੱਤੇ ਹੋਏ ਸਾਰਾ ਜਿਹੜਾ ਸਰੀਰ ਹੈ ਉੱਤੇ ਮਾਣ ਕਰਨ ਲੱਗ ਜਾਂਦਾ ਕਿ ਮੇਰਾ ਸਰੀਰ ਕਿੰਨਾ ਸੋਹਣਾ ਹੈ, ਮੈਂ ਕਿੰਨਾ ਸੋਹਣਾ ਦਿਖਦਾ ਹੋਵਾਂਗਾ ਜਿਹੜਾ ਗੁਰੂ ਮੈਨੂੰ ਪਿਆਰ ਦੇ ਨਾਲ ਬੁਲਾਉਂਦਾ ਹੈ। ਤੇ ਸਾਧ ਸੰਗਤ ਜੀ ਸ਼ੀਸ਼ੇ ਦੇ ਅੱਗੇ ਘਰ ਜਾ ਕੇ ਖੜਿਆ, ਕੀ ਤੱਕਦਾ? ਆਪਣੇ ਦਾੜ੍ਹੇ ਨੂੰ ਤੱਕਿਆ, ਆਪਣੇ ਸਰੀਰ ਨੂੰ ਤੱਕਿਆ, ਤੇ ਦਾੜ੍ਹੇ ਦੇ ਵਿੱਚ ਇੱਕ ਵਾਲ ਚਿੱਟਾ ਸੀ। ਹੁਣ ਚਿੱਟਾ ਵਾਲ ਦੇਖਿਆ ਨਾ ਜਦੋਂ, ਕਹਿਣ ਲੱਗਾ ਸੋਹਣਾ ਤੇ ਮੈਂ ਬੜਾ ਲੱਗਦਾ ਹੈ, ਪਰ ਇਹ ਚਿੱਟਾ ਵਾਲ ਜਿਹੜਾ ਇਹ ਦਾੜ੍ਹੇ ਦੀ ਸ਼ੋਭਾ ਜਿਹੜੀ ਖਰਾਬ ਕਰਦਾ ਪਿਆ। ਉਹਨੇ ਚੱਕਿਆ ਤੇ ਉਹ ਜਿਹੜਾ ਵਾਲ ਉਹ ਪੱਟ ਦਿੱਤਾ। ਜਦੋਂ ਦਾੜ੍ਹੇ 'ਚ ਵਾਲ ਪੱਟਿਆ ਨਾ, ਤੇ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਗਿਆ ਨਾ ਜਦੋਂ, ਤੇ ਸਤਿਗੁਰੂ ਜੀ ਨੇ ਪਿੱਠ ਕਰ ਲਈ। ਬੜਾ ਯਤਨ ਕਰਦਾ ਸਤਿਗੁਰੂ ਦੇ ਸਨਮੁਖ ਹੋਣ ਦਾ, ਤੇ ਸਤਿਗੁਰੂ ਜੀ ਨਹੀਂ ਉਹਦੇ ਨਾਲ ਕੋਈ ਗੱਲਬਾਤ ਕਰ ਰਹੇ। ਆਖਰਕਾਰ ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਤਿੰਨ ਦਿਨ ਲੰਘੇ, ਇਹਨੇ ਸਤਿਗੁਰੂ ਦੇ ਕੋਲ ਜਾ ਕੇ ਚਰਨਾਂ ਤੇ ਡਿੱਗ ਕੇ, ਸਤਿਗੁਰੂ ਜੀ ਮੇਰੇ ਤੋਂ ਕੀ ਵਗਿਆ ਹੋ ਗਈ, ਮੇਰੇ ਤੋਂ ਕੀ ਗਲਤੀ ਹੋ ਗਈ, ਤੁਸੀਂ ਪਹਿਲਾਂ ਮੈਨੂੰ ਬੜਾ ਪਿਆਰ ਕਰਦੇ ਸੀ, ਹੁਣ ਤੁਸੀਂ ਮੈਨੂੰ ਕਦੇ ਆਪਣੇ ਕੋਲ ਨਹੀਂ ਬਿਠਾਇਆ, ਕਦੇ ਮੇਰੇ ਨਾਲ ਕੋਈ ਗੱਲ ਨਹੀਂ ਕਰਦੇ ਤੁਸੀਂ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਸਿੱਖਾ ਤੇਰੇ ਦਾੜ੍ਹੇ ਦੇ ਵਿੱਚ ਆਇਆ ਹੋਇਆ ਚਿੱਟਾ ਵਾਲ ਜਿਹਦੇ ਕਰਕੇ ਤੇਰੇ ਨਾਲ ਸਾਡੀ ਸਾਂਝ ਬਣੀ ਸੀ, ਕਿਉਂਕਿ ਤੂੰ ਰਹਿਤ ਦੇ ਵਿੱਚ ਉਦੋਂ ਪੂਰਾ ਸੀ, ਪਰ ਤੂੰ ਸਾਡੇ ਨਾਲ ਨਾਤਾ ਹੀ ਖਤਮ ਕਰ ਦਿੱਤਾ ਉਹ ਕੇਸ ਕੱਢ ਕੇ, ਕਿਉਂਕਿ ਗੁਰੂ ਦਾ ਬਚਨ ਆਉਂਦਾ ਨਾ, ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ। ਸਤਿਗੁਰੂ ਜੀ ਕਹਿੰਦੇ ਮੈਨੂੰ ਰਹਿਤ ਪਿਆਰੀ ਹੈ, ਸਿੱਖ ਨਹੀਂ ਪਿਆਰਾ ਹੈ। ਜਿਹੜਾ ਸਿੱਖ ਰਹਿਤ ਦੇ ਵਿੱਚ ਪੱਕਾ ਹੈ ਉਹੀ ਗੁਰੂ ਨੂੰ ਪਿਆਰਾ ਲੱਗਦਾ। ਤੇ ਅੱਜ ਆਪਾਂ ਦੇਖਦੇ ਹਾਂ ਨਾਈਆਂ ਦੀਆਂ ਦੁਕਾਨਾਂ ਤੇ ਜਾ ਜਾ ਕੇ ਸਾਧ ਸੰਗਤ ਜੀ ਐਡੇ ਐਡੇ ਵੱਡੇ ਦਾੜ੍ਹੇ ਰੱਖੇ ਨੇ ਤੇ ਉਹਨਾਂ ਨੂੰ ਨਾਈਆਂ ਦੇ ਕੋਲੋਂ ਸੈੱਟ ਕਰਾਉਂਦੇ ਪਏ। ਜਿਹਨਾਂ ਦੇ ਮੂੰਹ ਦੇ ਉੱਤੇ ਕੋਈ ਦਾੜ੍ਹੀ ਨਹੀਂ, ਕੋਈ ਮੁੱਛ ਨਹੀਂ, ਉਹ ਦਾੜ੍ਹੀਆਂ ਫੜ ਫੜ ਕੇ ਉਹਨਾਂ ਨੂੰ ਵਾਲੇ ਦੇ ਦੇ ਕੇ ਉਹ ਦਾੜ੍ਹੀਆਂ ਸੈੱਟ ਕਰਦੇ ਨੇ। ਤੇ ਬੜੇ ਲੋਕੀ ਆ ਕੇ ਆਪਦੇ ਦਾੜ੍ਹੇ ਸੈੱਟ ਕਰ ਕਰਕੇ ਗੁਰੂ ਦੇ ਅੱਗੇ ਖੜ੍ਹ ਜਾਂਦੇ ਨੇ। ਕੀ ਗੁਰੂ ਦੇ ਕੋਲ ਅਸੀਂ ਖੜ੍ਹ ਕੇ ਗੁਰੂ ਨੂੰ ਵਿਖਾਵਾਂਗੇ?
ਕਿ ਸਤਿਗੁਰ ਨੇ ਸਾਨੂੰ ਜਿਹੜਾ ਦਾੜਾ ਦਿੱਤਾ, ਉਹ ਸਤਿਗੁਰ ਨੇ ਸਾਨੂੰ ਸੋਹਣਾ ਨਹੀਂ ਦਿੱਤਾ ਹੈ। ਸਤਿਗੁਰ ਨੇ ਜਿਹੜੀ ਸੂਰਤ ਦਿੱਤੀ, ਸਾਨੂੰ ਸੋਹਣੀ ਨਹੀਂ ਦਿੱਤੀ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਰੱਬ ਨੇ ਤੈਨੂੰ ਸੋਹਣਾ ਸਰੂਪ ਦਿੱਤਾ ਕਿ ਉਹਦੇ ਅਦਬ ਵਿੱਚ ਚੱਲਣਾ ਸਿੱਖ। ਭੈ ਭਾਏ ਸ਼ਿੰਗਾਰ ਬਣਾਏ, ਭੈ ਦਾ ਸ਼ਿੰਗਾਰ ਕਰ। ਉੱਥੇ ਵੀ ਤੈਨੂੰ ਚੇਤਾ ਹੋਵੇ, ਜਦੋਂ ਤੂੰ ਨਾਈਆਂ ਦੀ ਦੁਕਾਨਾਂ ਦੇ ਅੱਗੇ ਖੜਦਾ ਨਾ ਜਾ ਕੇ, ਤੇ ਤੈਨੂੰ ਚੇਤਾ ਹੋਵੇ ਕਿ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ ਨੇ, ਜਿਹਨਾਂ ਦੇ ਅੱਗੋਂ ਲੰਘ ਕੇ ਜਾ ਰਿਹਾ ਮੈਂ, ਜਿਨ੍ਹਾਂ ਦੇ ਕੇਸਾਂ ਪਿੱਛੇ ਨੀਹਾਂ ਦੇ ਵਿੱਚ ਤਾਂ ਚਿਣੇ ਗਏ, ਪਰ ਗੁਰੂ ਦੀ ਸਿੱਖੀ ਤੋਂ ਮੁਖ ਨਹੀਂ ਸੀ ਮੋੜਿਆ। ਕਿੰਨੇ ਲਾਸ਼ ਦਿੱਤੇ ਗਏ ਉਹਨਾਂ। ਚੇਤੇ ਕਰ ਗੁਰੂ ਕੇ ਇਤਿਹਾਸ ਨੂੰ। ਸਤਿਗੁਰੂ ਜੀ ਕਹਿੰਦੇ, ਜਿਹੜੇ ਭੈ ਦੇ ਵਿੱਚ ਚੱਲਦੇ ਨੇ, ਅਦਬ ਦੇ ਵਿੱਚ ਚੱਲਦੇ ਨੇ, ਪਰਮਾਤਮਾ ਦੇ ਨਾਮ ਦਾ ਸ਼ਿੰਗਾਰ ਕਰਦੇ ਨੇ, ਗੁਰ ਪ੍ਰਸਾਦੀ ਮਹਿਲ ਘਰ ਪਾਏ, ਉਹ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦਾ ਮਹਿਲ ਪ੍ਰਾਪਤ ਕਰ ਲੈਂਦੇ ਨੇ। ਅਨਦਿਨ ਸਦਾ ਰਵੈ ਦਿਨ ਰਾਤੀ, ਅਨਦਿਨ ਹਰ ਰੋਜ਼ ਉਹ ਫਿਰ ਪਰਮਾਤਮਾ ਦੇ ਨਾਲ ਰਵੈ, ਪਰਮਾਤਮਾ ਦੇ ਵਿੱਚ ਮਿਲੇ ਰਹਿੰਦੇ ਨੇ ਦਿਨ ਰਾਤ, ਜਿਹੜੇ ਪਰਮਾਤਮਾ ਦੇ ਅਦਬ ਵਿੱਚ ਚੱਲਦੇ ਨੇ। ਮਜੀਠੈ ਰੰਗ ਬਣਾਵਣਿਆ, ਫਿਰ ਉਹਨਾਂ ਦਾ ਪਿਆਰ ਸਾਧ ਸੰਗਤ ਜੀ ਮਜੀਠ ਦੇ ਰੰਗ ਵਾਂਗੂ ਹੁੰਦਾ ਹੈ। ਜਿਵੇਂ ਮਜੀਠ ਦਾ ਰੰਗ ਸਾਧ ਸੰਗਤ ਜੀ ਇੰਨਾ ਪੱਕਾ ਹੁੰਦਾ ਹੈ, ਕੱਪੜਾ ਫਟ ਜਾਵੇਗਾ ਪਰ ਮਜੀਠ ਦਾ ਰੰਗ ਉਤਰੇਗਾ ਨਹੀਂ। ਤੇ ਜਿਹੜੇ ਪਰਮਾਤਮਾ ਦੇ ਅਦਬ ਵਿੱਚ, ਪਰਮਾਤਮਾ ਦੇ ਭੈ ਦੇ ਵਿੱਚ ਚੱਲਣ ਲੱਗ ਜਾਂਦੇ ਨੇ, ਉਹਨਾਂ ਦੇ ਉੱਤੇ ਪਰਮਾਤਮਾ ਕਿਰਪਾ ਕਰਕੇ ਮਜੀਠ ਰੂਪੀ ਰੰਗ ਚੜਾ ਦਿੰਦਾ ਪ੍ਰੇਮ ਦਾ। ਸਭਨਾ ਪਿਰ ਵਸੈ ਸਦਾ ਨਾਲੇ, ਉਸ ਪਰਮਾਤਮਾ ਜਿਹੜਾ ਸਭਨਾਂ ਦੇ ਵਿੱਚ ਸਦਾ ਦੇ ਨਾਲ ਵਸਦਾ ਪਿਆ, ਸਭਨਾ ਪਿਰ ਵਸੈ ਸਦਾ ਨਾਲੇ। ਗੁਰ ਪ੍ਰਸਾਦੀ ਕੋ ਨਦਰ ਨਿਹਾਲੇ, ਪਰ ਗੁਰੂ ਦੀ ਕਿਰਪਾ ਦੇ ਨਾਲ ਨਜ਼ਰ ਆਉਂਦਾ ਹੈ। ਵਸਦਾ ਸਾਰਿਆਂ ਦੇ ਵਿੱਚ ਹੀ ਪਿਆ ਹੈ, ਅਮੀਰ ਦੇ ਵਿੱਚ ਵੀ, ਗਰੀਬ ਦੇ ਵਿੱਚ ਵੀ, ਮਾੜੇ ਦੇ ਵਿੱਚ ਵੀ ਤੇ ਤਗੜੇ ਦੇ ਵਿੱਚ ਵੀ, ਹਾਥੀ ਦੇ ਵਿੱਚ ਵੀ ਤੇ ਕੀੜੀ ਦੇ ਵਿੱਚ ਵੀ, ਸਾਰਿਆਂ ਦੇ ਵਿੱਚ ਪਰਮਾਤਮਾ ਹੈ। ਪਰ ਸਤਿਗੁਰੂ ਜੀ ਕਹਿੰਦੇ, ਗੁਰ ਪ੍ਰਸਾਦੀ ਕੋ ਨਦਰ ਨਿਹਾਲੇ, ਗੁਰੂ ਦੀ ਕਿਰਪਾ ਦੇ ਨਾਲ ਹੀ ਕਿਸੇ ਨੂੰ ਨਜ਼ਰ ਆਉਂਦਾ ਭਾਈ। ਮੇਰਾ ਪ੍ਰਭ ਅਤਿ ਉੱਚੋ ਉੱਚਾ, ਕਰ ਕਿਰਪਾ ਆਪ ਮਿਲਾਵਣਿਆ। ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਮੇਰਾ ਪ੍ਰਭ ਅਤਿ ਬਹੁਤ ਉੱਚਾ ਹੈ ਪ੍ਰਮਾਤਮਾ। ਸਤਿਗੁਰੂ ਜੀ ਕਹਿੰਦੇ, ਅਤਿ ਉੱਚੋ ਉੱਚਾ, ਕਰ ਕਿਰਪਾ ਆਪ ਮਿਲਾਵਣਿਆ। ਗੁਰੂ ਨੇ ਕਿਰਪਾ ਕੀਤੀ ਤੇ ਪ੍ਰਮਾਤਮਾ ਦਾ ਮਿਲਾਪ ਹੋ ਗਿਆ। ਹੁਣ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ, ਸਤਿਗੁਰੂ ਜੀ ਕਹਿੰਦੇ ਉੱਚੇ ਉੱਪਰ ਉੱਚਾ ਨਾਉ, ਪਰਮਾਤਮਾ ਵੀ ਉੱਚਾ, ਉਹਦਾ ਨਾਮ ਪਰਮਾਤਮਾ ਤੋਂ ਵੀ ਉੱਚਾ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਅਤਿ ਉੱਚਾ ਹੈ ਤੇ ਉਹਦਾ ਨਾਮ ਵੀ ਉੱਚਾ ਹੈ। ਕਰ ਕਿਰਪਾ ਆਪ ਮਿਲਾਵਣਿਆ, ਗੁਰੂ ਨੇ ਕਿਰਪਾ ਕੀਤੀ, ਆਪ ਪਰਮਾਤਮਾ ਦੇ ਨਾਮ ਦੀ ਦੇ ਦਾਤ ਦੇ ਕੇ ਮਿਲਾ ਦਿੱਤਾ। ਮਾਇਆ ਮੋਹ ਇਹੋ ਜਗ ਸੁੱਤਾ। ਹੁਣ ਸਤਿਗੁਰੂ ਜੀ ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਭਾਈ ਇਹ ਸਾਰਾ ਜਗ ਸੁੱਤਾ ਪਿਆ। ਨਾਮ ਵਿਸਾਰ ਅੰਤ ਵਿਗੂਤਾ। ਸਤਿਗੁਰੂ ਜੀ ਕਹਿੰਦੇ ਨਾਮ ਨੂੰ ਵਿਸਾਰ ਕੇ ਅੰਤ ਵੇਲੇ ਭਾਈ ਇਹ ਖੁਆਰ ਹੀ ਹੁੰਦਾ ਹੈ।
ਇਹ ਨਾਮ ਨੂੰ ਵਿਸਾਰ ਕੇ ਅੰਤ ਵੇਲੇ ਜਮਾਂ ਦੇ ਘਰ ਹੀ ਜਾਣਾ ਪੈਂਦਾ। ਸਤਿਗੁਰੂ ਜੀ ਕਹਿੰਦੇ ਖੁਆਰੀ ਹੀ ਪੱਲੇ ਰਹਿ ਜਾਂਦੀ ਹੈ। ਸਤਿਗੁਰੂ ਜੀ ਦੀ ਬਾਣੀ ਦਾ ਬਚਨ ਆਉਂਦਾ ਨਾ ਹੁਕਮ ਦੇ ਰੂਪ ਵਿੱਚ, ਸਤਿਗੁਰੂ ਜੀ ਕਹਿੰਦੇ ਹਰ ਵਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਜਿਹਨੂੰ ਪਰਮਾਤਮਾ ਦੀ ਓਟ ਤੇ ਆਸਰਾ ਮਿਲ ਗਿਆ ਉਹਨਾਂ ਨੂੰ ਧੋਖਾ ਨਹੀਂ ਵਿਆਪਦਾ। ਨਹੀਂ ਤੇ ਸਤਿਗੁਰੂ ਜੀ ਕਹਿੰਦੇ ਨਾਮ ਨੂੰ ਵਿਸਾਰ ਕੇ ਭਾਈ ਸਾਰੇ ਵਿਗੂਤੇ ਖੁਆਰ ਹੀ ਹੁੰਦੇ ਨੇ। ਜਿਸ ਤੇ ਸੁੱਤਾ ਸੋ ਜਗਾਏ, ਗੁਰਮਤੀ ਗੁਰਮਤਿ ਸੋਝੀ ਪਾਵਣਿਆ। ਸਤਿਗੁਰੂ ਜੀ ਕਹਿੰਦੇ ਜਿਸ ਤੇ ਸੁੱਤਾ, ਜਿਹੜੇ ਪ੍ਰਮਾਤਮਾ ਤੋਂ ਸੁੱਤਾ ਪਿਆ ਨਾ, ਜਿਹੜੇ ਪ੍ਰਮਾਤਮਾ ਨੇ ਉਹਨੂੰ ਪੈਦਾ ਕੀਤਾ ਉਹਦਾ ਕਦੇ ਨਾਮ ਨਹੀਂ ਜਪਿਆ, ਸਤਿਗੁਰੂ ਜੀ ਕਹਿੰਦੇ ਸੁੱਤਾ ਪਿਆ। ਜਿਸ ਤੇ ਸੁੱਤਾ ਸੋ ਜਗਾਏ, ਤੇ ਜਗਾਉਣ ਵਾਲਾ ਵੀ ਉਹ ਹੈ। ਸਾਧ ਸੰਗਤ ਜੀ, ਕਦੋਂ ਕਿਸੇ ਦੀ ਬਾਂਹ ਫੜ ਕੇ ਰੱਬ ਨੇ ਜਗਾ ਦੇਣਾ ਇਹ ਉਹਦੀ ਮਰਜ਼ੀ ਹੈ। ਜਿਸ ਤੇ ਸੁੱਤਾ ਜਗਾਏ ਸੋਏ, ਗੁਰਮਤਿ ਸੋਝੀ ਪਾਵਣਿਆ। ਕਦੋਂ ਗੁਰੂ ਦੀ ਮੱਤ ਦੇ ਕੇ ਗੁਰੂ ਦੀ ਸੋਝੀ ਦੇ ਦੇਣੀ ਹੈ, ਇਹ ਪ੍ਰਮਾਤਮਾ ਨੇ ਆਪ ਹੀ ਰਹਿਮਤ ਕਰਨੀ ਹੈ। ਆਪਿਓ ਪੀਐ ਸੋ ਭਰਮ ਗਵਾਏ। ਜਿਨ੍ਹਾਂ ਨੇ ਆਪਿਓ ਕਹਿੰਦੇ ਜੀ ਪ੍ਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਨੂੰ ਪੀ ਲਿਆ ਨਾ, ਸੋ ਭਰਮ ਗਵਾਏ, ਉਹਨਾਂ ਦੇ ਭਰਮ ਜਿਹੜੇ ਨੇ ਖਤਮ ਹੋ ਜਾਂਦੇ ਨੇ। ਗੁਰ ਪ੍ਰਸਾਦ ਮੁਕਤ ਗਤ ਪਾਏ, ਗੁਰੂ ਦੀ ਕਿਰਪਾ ਦੇ ਨਾਲ ਫਿਰ ਉਹ ਮੁਕਤੀ ਦੀ ਗਤ, ਮੁਕਤੀ ਦੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਮੁਕਤ ਹੋ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ ਭਗਤੀ ਰਤਾ ਸਦਾ ਬੈਰਾਗੀ, ਆਪ ਮਾਰ ਮਿਲਾਵਣਿਆ। ਜਿਹੜੇ ਪ੍ਰਮਾਤਮਾ ਦੀ ਭਗਤੀ ਕਰਦੇ ਨੇ, ਸਤਿਗੁਰੂ ਜੀ ਦੇ ਭਗਤੀ ਰਤਾ, ਜਿਹੜੇ ਭਗਤੀ ਦੇ ਵਿੱਚ ਰਤੇ ਹੋਏ ਨੇ, ਸਦਾ ਬੈਰਾਗੀ ਭਾਈ, ਉਹ ਸਦਾ ਵਾਸਨਾਵਾਂ ਤੋਂ ਉੱਪਰ ਉੱਠ ਜਾਂਦੇ ਨੇ। ਆਪ ਮਾਰ ਮਿਲਾਵਣਿਆ, ਉਹਨਾਂ ਨੇ ਆਪਣੇ ਆਪਾ ਭਾਵ ਨੂੰ ਮਾਰ ਦਿੱਤਾ। ਪੰਜ ਸਤਿਗੁਰੂ ਜੀ ਕਹਿੰਦੇ ਜਿਹੜੀਆਂ ਵਾਸਨਾਵਾਂ ਨੇ ਤੰਗ ਕਰਨ ਵਾਲੀਆਂ ਉਹਨਾਂ ਨੂੰ ਮਾਰ ਦਿੱਤਾ। ਜਦੋਂ ਉਹ ਆਪ ਮਰ ਗਿਆ ਆਪਾ ਭਾਵ, ਸਤਿਗੁਰੂ ਜੀ ਕਹਿੰਦੇ ਆਪ ਮਿਲਾਵਣਿਆ, ਪਰਮਾਤਮਾ ਨੇ ਆਪ ਰਹਿਮਤ ਕਰਕੇ ਭਗਤੀ ਰੂਪੀ ਦਾਤ ਦੇ ਕੇ ਮਿਲਾਵਣਾ ਕੀਤਾ। ਆਪ ਉਪਾਏ ਧੰਦੈ ਲਾਏ, ਪਰਮਾਤਮਾ ਨੇ ਆਪ ਹੀ ਭਾਈ ਸੰਸਾਰ ਨੂੰ ਉਪਾਇਆ ਤੇ ਸਿਰੈ ਸਿਰ ਧੰਦੈ ਲਾਏ ਦਾ। ਸਤਿਗੁਰੂ ਜੀ ਕਹਿੰਦੇ ਉਹ ਆਪ ਹੀ ਧੰਦਿਆਂ ਵਿੱਚ ਲਾ ਰਹੇ। ਲੱਖ ਚੁਰਾਸੀ ਰਿਜ਼ਕ ਆਪ ਅਪੜਾਏ, ਤੇ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਵੀ ਭਾਈ ਉਹ ਹੈ ਪਰਮਾਤਮਾ, ਸਾਰਿਆਂ ਨੂੰ ਰੋਜੀ ਪਰਮਾਤਮਾ ਦੇਣ ਵਾਲਾ। ਸਤਿਗੁਰੂ ਜੀ ਕਹਿੰਦੇ ਚੁਰਾਸੀ ਲੱਖ ਜੂਨ ਨੂੰ ਉਪਾ ਕੇ ਪੈਦਾ ਕਰਕੇ ਉਹਨੂੰ ਰਿਜ਼ਕ ਦੇਣ ਵਾਲਾ ਪਰਮਾਤਮਾ ਹੈ। ਜਾਨ ਕੋ ਦੇਤ ਅਜਾਨ ਕੋ ਦੇ ਹੈ। ਸਤਿਗੁਰੂ ਜੀ ਕਹਿੰਦੇ ਜ਼ਮੀਨ ਕੋ ਦੇ ਜ਼ਮਾਨ ਕੋ ਦੇ ਹੈ, ਉਹ ਪਰਮਾਤਮਾ ਸਾਰਿਆਂ ਨੂੰ ਹੀ ਰਿਜ਼ਕ ਦੇਣ ਵਾਲਾ ਹੈ। ਨਾਨਕ ਨਾਮ ਧਿਆਏ ਸੱਚ ਰਾਤੇ, ਜੋ ਤਿਸ ਭਾਵੈ ਸੋ ਕਾਰ ਕਰਾਵਣਿਆ। ਨਾਨਕ ਨਾਮ ਧਿਆਏ ਸੱਚ ਰਾਤੇ, ਜਿਹੜੇ ਧੰਨ ਸ਼੍ਰੀ ਗੁਰੂ ਨਾਨਕ ਨਾਮ ਦੀ ਮੋਹਰ ਲਾ ਕੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਧਿਆਇਆ, ਸੱਚ ਰਾਤੇ ਉਹ ਸੱਚ ਵਿੱਚ ਰਤੇ ਗਏ। ਤਿਸ ਜੋ ਤਿਸ ਭਾਵੈ ਸੋ ਕਾਰ ਕਰਾਵਣਿਆ, ਜੋ ਪਰਮਾਤਮਾ ਨੂੰ ਭਾਇਆ ਉਹ ਪਰਮਾਤਮਾ ਕਾਰੇ ਲਾ ਲੈਂਦਾ। ਗੁਰੂ ਕਿਰਪਾ ਕਰੇ ਸਾਨੂੰ ਪਾਵਨ ਸ਼ਬਦ ਦੀ ਸੋਝੀ ਆ ਜਾਵੇ, ਅਸੀਂ ਵੀ ਗੁਰੂ ਦੇ ਦਰ ਦੇ ਉੱਤੇ ਆ ਕੇ ਗੁਰੂ ਦੀ ਅਦਬ ਦੇ ਵਿੱਚ ਤੁਰਨਾ ਸਿੱਖ ਲਈਏ, ਗੁਰੂ ਦੇ ਡਰ ਦੇ ਵਿੱਚ ਆ ਕੇ ਤੁਰਨਾ ਸਿੱਖ ਲਈਏ। ਡਰ ਤੋਂ ਭਾਵ ਹੁੰਦਾ ਸਾਧ ਸੰਗਤ।